ਤੁਹਾਨੂੰ ਨਹੀਂ ਲੱਗਦਾ ਕਿ ਜੇਕਰ ਆਪਣੇ ਕੋਲ ਕੋਈ ਇਹੋ ਜਿਹਾ ਬੂਟਾ ਲੱਗਿਆ ਹੋਵੇ, ਨਾਲੇ ਤਾਂ ਆਪਾਂ ਨੂੰ ਜਿਹਤੋਂ ਛਾਂ ਮਿਲ ਜੇ ਤੇ ਨਾਲੇ ਆਪਾਂ ਨੂੰ ਉਹ ਤੋਂ ਫਲ ਮਿਲ ਜਾਣ? ਤੇ ਜੇਕਰ ਤੁਸੀਂ ਸੋਚ ਰਹੇ ਹੋ ਕੋਈ ਇਹੋ ਜਿਹਾ ਬੂਟਾ ਲਾਉਣ ਦੀ, ਤਾਂ ਜਿਹੜਾ ਅੱਜ ਦੀ ਤੁਹਾਡੇ ਲਈ ਆਪਾਂ ਵੀਡੀਓ ਲੈ ਕੇ ਆਏ ਆਂਗੇ, ਇਹਦੇ ਵਿੱਚ ਆਪਾਂ ਦੱਸਾਂਗੇ ਇੱਕ ਇਹੋ ਜਿਹਾ ਬੂਟਾ ਜਿਹੜਾ ਕਿ ਸਦਾਬਹਾਰ ਬੂਟਾ ਗਾ, ਪੱਤਝੜ ਦੇ ਵਿੱਚ ਇਹਦੇ ਪੱਤੇ ਨਹੀਂ ਝੜਦੇਗੇ ਤੇ ਤੁਸੀਂ ਆਪਦੇ ਪਾਰਕ ਵਿੱਚ, ਆਪਦੇ ਘਰ ਵਿੱਚ ਆਸਾਨੀ ਨਾਲ ਇਹਨੂੰ ਲਾ ਸਕਦੇ ਹੋ ਤੇ ਜਿਹੜਾ ਤੁਹਾਨੂੰ ਨਾਲੇ ਇਹ ਤੋਂ ਛਾਂ ਮਿਲੂਗੀ ਤੇ ਨਾਲੇ ਜਿਹੜੇ ਚੰਗੇ ਫਲ ਤੁਸੀਂ ਇਹਦੇ ਤੋਂ ਲੈ ਸਕਦੇ ਹੋ ਜੀ। ਤੇ ਅੱਜ ਦਾ ਜਿਹੜਾ ਬੂਟਾ ਗਾ ਜਿਹਦੇ ਬਾਰੇ ਆਪਾਂ ਗੱਲ ਕਰਦੇ ਆਂਗੇ, ਇਹ ਹੈਗਾ Chikoo ਦਾ ਬੂਟਾ। ਇਹਨੂੰ ਲਾਉਣ ਦਾ ਸਮਾਂ ਤੇ ਕਿਸ ਤਰ੍ਹਾਂ ਆਪਾਂ ਜਿਹੜਾ ਇਹਨੂੰ ਪਾਲਣ ਪੋਸ਼ਣ ਇਹਦਾ ਕਿਸ ਤਰ੍ਹਾਂ ਕਰਨਾ ਗਾ ਤੇ ਕਿਹੜੀਆਂ-ਕਿਹੜੀਆਂ ਜਗ੍ਹਾਵਾਂ ਤੇ ਆਪਾਂ ਇਹਨੂੰ ਲਾ ਸਕਦੇ ਹਾਂ। ਵੈਸੇ ਤਾਂ ਜਿਹੜਾ ਮੇਰਾ ਮੰਨਣਾ ਕਿ ਜਿਸ ਤਰ੍ਹਾਂ ਸਾਂਝੀਆਂ ਥਾਵਾਂ ਤੇ ਆਪਾਂ ਛਾਂ ਲਈ ਦਰਖਤ ਲਾਏ ਹੁੰਦੇ ਹੈਗੇ, ਉੱਥੇ ਇੱਕ ਦੋ ਬੂਟੇ ਆਪਾਂ ਨੂੰ ਜਿਹੜੇ ਸਾਂਝੀਆਂ ਥਾਵਾਂ ਤੇ ਵੀ Chikoo ਦੇ ਲਾ ਦੇਣੇ ਚਾਹੀਦੇ ਹੈਗੇ। ਉਹਦੇ ਨਾਲ ਇੱਕ ਤਾਂ ਆਪਣਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਛਾਂ ਦਾ ਕਾਫੀ ਵਧੀਆ ਜਿਹੜਾ ਉੱਥੇ ਮਾਹੌਲ ਬਣ ਜਾਂਦਾ ਹੈਗਾ ਨੀਚੇ ਬੈਠਣ ਨੂੰ, ਤੇ ਬਾਕੀ ਜਿਹੜਾ ਫਲਾਂ ਦਾ ਜਿਹੜਾ ਆਪਾਂ ਨੂੰ ਇਹਦੇ ਨਾਲ ਨਾਲ ਮਿਲਦੇ ਰਹਿਣੇ ਹੈਗੇ, ਉਹਨਾਂ ਦਾ ਜਿਹੜਾ ਵੱਖਰਾ ਆਪਾਂ ਨੂੰ ਇਹਦੇ ਤੋਂ ਫਾਇਦਾ ਹੋਵੇਗਾ ਜੀ। ਨਾਲੇ ਜਿਹੜਾ ਜ਼ਿਆਦਾ ਹਰਿਆਲੀ ਵਾਲਾ ਤੇ ਜ਼ਿਆਦਾ ਪੱਤਿਆਂ ਵਾਲਾ ਬੂਟਾ ਗਾ, ਉਨੇ ਜ਼ਿਆਦਾ ਲੈਵਲ ਦੇ ਵਿੱਚ ਜਿਹੜੀ ਆਕਸੀਜਨ ਕ੍ਰੀਏਟ ਕਰਦਾ ਗਾ, ਤੇ ਜੇਕਰ ਬੂਟਾ ਹਰਾ ਭਰਾ ਹੋਊਗਾ ਤਾਂ ਜਿਹੜਾ ਚੰਗੀ ਆਕਸੀਜਨ ਦੀ ਮਾਤਰਾ, ਚੰਗੀ ਹਰਿਆਲੀ ਅੱਖਾਂ ਨੂੰ ਦੇਖਣ ਲਈ ਤੇ ਚੰਗੀ ਛਾਂ ਜਿਹੜੀ ਆਪਾਂ ਨੂੰ ਮਿਲੂਗੀ। ਤੇ ਗੱਲ ਕਰ ਲਈਏ ਫਲ ਦੀ, ਤੇ 5 ਸਾਲ ਦੀ ਏਜ ਤੋਂ ਬਾਅਦ ਜਿਹੜਾ ਬਹੁਤ ਸਾਰਾ ਭਰਪੂਰ ਫਲ ਇਸ ਬੂਟੇ ਦੇ ਉੱਪਰ ਆਪਾਂ ਨੂੰ ਮਿਲਦਾ ਹੈਗਾ। ਇਸ ਲਈ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿਹੜਾ ਇਹ ਬੂਟਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੁਲਾਈ ਅਗਸਤ ਦੇ ਵਿੱਚ ਆਪਾਂ ਇਹਨੂੰ ਲਾ ਦਈਏ ਜੀ। ਤੇ ਇਹਨੂੰ ਲਾਉਣ ਦਾ ਤਰੀਕਾ ਕੀ ਰਹੂਗਾ? ਇੱਕ ਡੂੰਘਾ ਟੋਆ ਕਰ ਲੈਣਾ ਹੈਗਾ। ਡੂੰਘਾ ਟੋਏ ਤੋਂ ਭਾਵ ਕਿ 3-4 ਫੁੱਟ ਚੌੜਾ ਟੋਆ ਤੇ 3-4 ਫੁੱਟ ਡੂੰਘਾ, ਤੇ ਉਹਦੇ ਵਿੱਚ ਆਪਾਂ ਜਿਹੜੀ ਖਾਦ ਵਗੈਰਾ ਰਲਾ ਕੇ ਭਰ ਦੇਣੀ ਹੈਗੀ। ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਜਿਸ ਤਰ੍ਹਾਂ ਹੀ ਬਰਸਾਤਾਂ ਥੋੜ੍ਹਾ ਜਿਹਾ ਘਟਦਾ ਗਾ ਤੇ ਆਪਾਂ ਤੁਹਾਨੂੰ ਟੋਆ ਪੱਟ ਕੇ ਉਹਦੇ ਬਾਰੇ ਪੂਰੀ ਜਾਣਕਾਰੀ ਦੇ ਦਾਂਗੇ। ਤੇ ਤੁਸੀਂ ਉਹ ਟੋਆ ਪੱਟਣਾ ਗਾ, ਨਾਲ ਖਾਦ ਵਗੈਰਾ ਭਰ ਕੇ ਕੋਈ ਗਲੇ ਸੜੇ ਪੱਤੇ ਪਾਉਣੇ ਆ ਤੁਸੀਂ, ਤੇ ਨਾਲ ਉਹਦੇ ਜਿਹੜਾ ਕੁਛ ਕੁ ਚੀਜ਼ਾਂ ਬਾਰੇ ਆਪਾਂ ਹੋਰ ਦੱਸਾਂਗੇ ਜਿਹੜੀਆਂ ਤੁਸੀਂ ਉਹਦੇ ਵਿੱਚ ਐਡ ਕਰ ਦੇਣੀਆਂ ਹੈਗੀਆਂ। ਤੇ ਉਹ ਤੋਂ ਬਾਅਦ ਇੱਕ ਚੰਗੀ ਕਿਸਮ ਦਾ ਜਿਹੜਾ ਬੂਟਾ ਹੋ ਸਕੇ ਤਾਂ ਤੁਸੀਂ ਸਾਂਝੀ ਥਾਵਾਂ ਤੇ ਵੀ ਲਾਉਣ ਦੀ ਕੋਸ਼ਿਸ਼ ਕਰਿਓ। ਨਹੀਂ ਸਾਂਝੀ ਥਾਵਾਂ ਤੇ ਲਾਉਣ ਦਾ ਤੁਹਾਡਾ ਹੈਗਾ ਤਾਂ ਤੁਸੀਂ ਇਹਨੂੰ ਆਪਣੇ ਘਰ ਦੇ ਵਿੱਚ ਜਾਂ ਆਪਣੇ ਪਾਰਕ ਦੇ ਵਿੱਚ ਜਾਂ ਆਪਣੇ ਜਿਹੜਾ ਜਿਸ ਤਰ੍ਹਾਂ ਕਹਿ ਲਈਏ ਖੇਤ ਮੋਟਰ ਦੇ ਉੱਪਰ ਛਾਂ ਦੇ ਤੌਰ ਤੇ ਇਹ ਬੂਟਾ ਜ਼ਰੂਰ ਲਾਓ। ਇਹਦੇ ਨਾਲ ਇੱਕ ਤਾਂ ਤੁਹਾਨੂੰ ਜਿਹੜੀ ਛਾਂ ਵਧੀਆ ਮਿਲੂਗੀ, ਤੁਸੀਂ ਜਿਹੜਾ ਆਪਦਾ ਖਾਣਾ ਪੀਣਾ ਖਾਣ ਵੇਲੇ ਜਾਂ ਚਾਹ ਪਾਣੀ ਵੇਲੇ ਜਿਹੜਾ ਆਪਦੀ ਮੋਟਰ ਦੇ ਉੱਪਰ ਵੀ ਇਹਦੇ ਥੱਲੇ ਬੈਠ ਕੇ ਚੰਗੀ ਤਰ੍ਹਾਂ ਜਿਹੜਾ ਆਪਦਾ ਦੁਪਹਿਰਾ ਮਾਣ ਸਕਦੇ ਹੋ, ਤੇ ਦੂਸਰਾ ਜਿਹੜਾ ਆਪਦੇ ਘਰਾਂ ਦੇ ਵਿੱਚ ਵੀ ਛਾਂ ਦੇ ਮੰਤਵ ਲਈ ਲਾ ਸਕਦੇ ਹੋ ਜੀ। ਜੁਲਾਈ ਅਗਸਤ ਲਾਉਣ ਦਾ ਸਮਾਂ ਹੋ ਗਿਆ। ਰੱਖ ਰਖਾਅ ਦੇ ਵਿੱਚ ਗੱਲ ਕਰ ਲਈਏ, ਬੂਟੇ ਦੀ ਥੋੜ੍ਹੀ ਨੇਚਰ ਇੱਦਾਂ ਦੀ ਹੁੰਦੀ ਆ ਕਿ ਜਦੋਂ ਹੀ ਇਹ ਆਪਾਂ ਲਾ ਦਿੰਦੇ ਹਾਂ, ਨੀਚੇ ਤੋਂ ਟਾਹਣੀਆਂ ਕੱਢਣੀਆਂ ਸ਼ੁਰੂ ਕਰ ਦਿੰਦਾ ਤਾਂ ਇੱਕ ਝਾੜੀ ਨੁਮਾ ਜਿਹਾ ਬਣ ਜਾਂਦਾ ਗਾ। ਇਹ ਬੂਟਾ ਹੀ ਪਹਿਲਾਂ ਇਸੇ ਤਰ੍ਹਾਂ ਹੀ ਸੀਗਾ ਤੇ ਆਪਾਂ ਕਾਫੀ ਸਾਰੀਆਂ ਇਹਦੀਆਂ ਟਾਹਣੀਆਂ ਥੱਲੇ ਤੋਂ ਕੱਟ ਕੇ ਤੇ ਥੋੜ੍ਹਾ ਜਿਹਾ ਇਹਨੂੰ ਸ਼ੇਪ ਇਹਦੀ ਬਣਾਈ ਹੈਗੀ। ਸ਼ੇਪ ਬਣਾਉਣ ਦਾ ਇਹੀ ਕਾਰਨ ਆ ਕਿ ਇੱਕ ਤਾਂ ਜਿਹੜਾ ਜ਼ਿਆਦਾ ਮੀਂਹ ਹਨੇਰੀਆਂ ਦੇ ਵਿੱਚ ਬੂਟਾ ਡਿੱਗਣ ਦਾ ਖਤਰਾ ਨਹੀਂ ਰਹਿੰਦਾ ਗਾ, ਇਸ ਲਈ ਆਪਾਂ ਨੂੰ ਥੋੜ੍ਹੀ ਜਿਹੀ ਇਹਦੀ ਜਿਹੜੀ ਤਣਾ ਗਾ ਉਹਨੂੰ ਸਖਤ ਬਣਾਉਣ ਲਈ ਇਹਦੀ ਕਟਿੰਗ ਕਰਨੀ ਪੈਂਦੀ ਹੈਗੀ।
ਕਟਿੰਗ ਕਰਨ ਦਾ ਸਮਾਂ ਕੋਈ ਨਿਰਧਾਰਤ ਨਹੀਂ ਹੈਗਾ ਗਾ। ਜਦੋਂ ਵੀ ਆਪਾਂ ਨੂੰ ਲੱਗਦਾ ਥੋੜ੍ਹੀਆਂ ਥੋੜ੍ਹੀਆਂ ਕਰਕੇ ਉਸ ਤਰ੍ਹਾਂ ਟਾਹਣੀਆਂ ਕੱਟ ਕੇ ਤੇ ਇੱਕ ਚੰਗਾ ਤਣਾ ਇਹਦਾ ਆਪਾਂ ਬਣਾ ਲੈਣਾ ਗਾ। ਤੇ ਚੰਗਾ ਤਣਾ ਬਣਾਉਣ ਤੋਂ ਬਾਅਦ ਜਿਹੜੀ ਖਾਦ ਖੁਰਾਕ ਦੀ ਗੱਲ ਕਰ ਲਈਏ, ਇਸ ਬੂਟੇ ਨੂੰ ਜਿਹੜਾ ਆਪਾਂ ਦਸੰਬਰ ਜਨਵਰੀ ਦੇ ਵਿੱਚ ਰੂੜੀ ਦੀ ਖਾਦ ਗਲੀ ਸੜੀ ਪਾਉਣੀ ਹੈਗੀ, ਉਹ ਬਹੁਤ ਜ਼ਰੂਰੀ ਹੋ ਜਾਂਦੀ ਹੈਗੀ, ਕਿਉਂਕਿ ਬੂਟਾ ਥੋੜ੍ਹਾ ਹੈਵੀ ਫੀਡਰ ਹੈਗਾ। ਹੈਵੀ ਫੀਡਰ ਤੋਂ ਭਾਵ ਕਿ ਚੰਗੀ ਖੁਰਾਕ ਭਾਲਦਾ ਹੈਗਾ, ਉਹਦੇ ਨਾਲ ਹੀ ਜਿਹੜਾ ਕਿਉਂਕਿ ਇਹਨੇ ਭਾਰੀ ਮਾਤਰਾ ਦੇ ਵਿੱਚ ਫਲ ਦੇਣਾ ਹੁੰਦਾ, ਜੇਕਰ ਆਪਾਂ ਚੰਗੀ ਖੁਰਾਕ ਦੇਵਾਂਗੇ ਤਾਂ ਹੀ ਜਿਹੜਾ ਇਹ ਬੂਟਾ ਭਾਰੀ ਮਾਤਰਾ ਦੇ ਵਿੱਚ ਆਪਾਂ ਨੂੰ ਫਲ ਦੇਊਗਾ ਜੀ। ਇਸ ਤੋਂ ਇਲਾਵਾ ਕਟਿੰਗ ਦੀ ਗੱਲ ਹੋ ਗਈ, ਲਵਾਈ ਦੀ ਗੱਲ ਹੋ ਗਈ ਜੀ। ਸਾਂਭ ਸੰਭਾਲ ਦੇ ਵਿੱਚ ਜ਼ਿਆਦਾ ਇਹੀ ਆ, ਜ਼ਿਆਦਾ ਕੋਈ ਛਿੜਕਾਅ ਦੀ ਇਹਨੂੰ ਲੋੜ ਨਹੀਂ ਪੈਂਦੀ ਗੀ। ਪਾਥੀਆਂ ਦਾ ਪਾਣੀ ਤੁਸੀਂ ਫੁੱਲਾਂ ਨੂੰ ਫਲ ਜਦੋਂ ਬਣਨਾ ਸ਼ੁਰੂ ਹੁੰਦਾ ਉਦੋਂ ਛਿੜਕਾਅ ਕਰਨਾ ਗਾ, ਉਹਦੇ ਨਾਲ ਜਿਹੜਾ ਜਿਬਰੈਲਿਕ ਐਸਿਡ ਉਹਦੇ ਵਿੱਚ ਹੁੰਦਾ ਗਾ, ਫਲ ਦਾ ਸਾਈਜ਼ ਵਧੀਆ ਬਣਦਾ ਏ। ਇਸ ਤੋਂ ਇਲਾਵਾ ਜੇਕਰ ਫਿਰ ਵੀ ਤੁਹਾਡਾ ਕੋਈ ਸਵਾਲ ਹੋਇਆ ਤਾਂ ਤੁਸੀਂ ਸਾਨੂੰ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ ਤੇ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੀ ਇਹ ਜਾਣਕਾਰੀ ਤੁਹਾਡੇ ਲਈ ਸਹਾਇਕ ਸਾਬਤ ਹੋਊਗੀ। ਤੇ ਆਪਾਂ ਵੀ ਇਸ ਵਾਰੀ ਜਿਹੜਾ ਕੋਸ਼ਿਸ਼ ਕਰਨਾ ਕਿ ਤਿੰਨ ਚਾਰ ਸਾਂਝੀਆਂ ਜਗ੍ਹਾਵਾਂ ਤੇ ਇੱਕ ਦੋ ਜਿਹੜੇ ਜਾਂ ਤਿੰਨ ਚਾਰ ਬੂਟੇ ਜਿਹੜੇ Chikoo ਦੇ ਆਪਾਂ ਲਾਈਏ, ਤੇ ਉਹ ਜਿਵੇਂ ਆਪਾਂ ਲਾਉਂਦੇ ਆ ਉਹਨਾਂ ਦੀ ਵੀ ਅਪਡੇਟ ਤੁਹਾਨੂੰ ਆਪਾਂ ਸਾਂਭ ਸੰਭਾਲ ਦੇ ਜਿਹੜੇ ਉਹਨਾਂ ਦੇ ਰੱਖ ਰਖਾਵ ਦੇ ਤਰੀਕਿਆਂ ਬਾਰੇ ਦੇਵਾਂਗੇ। ਧੰਨਵਾਦ ਜੀ, ਵੀਡੀਓ ਨੂੰ ਆਖਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵੀਡੀਓ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰ ਲਓ। ਧੰਨਵਾਦ।